ਪਿਆਰੇ ਵਿਦਿਆਰਥੀਓ, ਸਾਡੇ ਅੱਜ ਪੰਦਰਵੇਂ ਦਿਨ ਦੇ ਵਿਖਿਆਨ ਦਾ ਸਿਰਲੇਖ ਹੈ ਮਾਤਾ ਗੁਜਰੀ ਜੀ ਸ਼ਹਾਦਤ ਦੇ ਰਾਹ ਤੇ। ਗੰਗੂ ਦੇ ਸੂਹ ਦੇਣ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਕ ਰਾਤ ਮੋਰਿੰਡੇ ਜੇਲ੍ਹ ਵਿੱਚ ਰੱਖਿਆ ਗਿਆ ਤੇ ਅਗਲੇ ਦਿਨ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਤੋਂ ਸਰਹਿੰਦ ਲਿਆਂਦਾ ਗਿਆ ਅਤੇ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ। ਇੱਕ ਉੱਚੀ ਇਮਾਰਤ ਜਿੱਥੇ ਸਿਰਫ ਕੜਾਕੇ ਦੀ ਅੱਤ ਠੰਡੀ ਹਵਾ, ਸਿਰ ਤੇ ਕੋਈ ਛੱਤ ਨਹੀਂ, ਸਗੋਂ ਖੁੱਲ੍ਹੇ ਅਸਮਾਨ ਤੇ ਬਰਫ਼ ਵਰਗਾ ਠੰਡਾ ਫਰਸ਼ ਤੇ ਕੰਧਾਂ ਸਨ। ਮਾਤਾ ਗੁਜਰੀ ਜੀ ਸਾਰੀ ਰਾਤ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਲੈ ਕੇ ਸਾਖੀਆਂ ਸੁਣਾਉਂਦੇ ਤੇ ਗੁਰਬਾਣੀ ਦੇ ਸ਼ਬਦ ਗਾਉਂਦਿਆਂ ਹੌਸਲਾ ਦਿੰਦੇ ਰਹਿੰਦੇ। ਉਹਨਾਂ ਨੇ ਬੱਚਿਆਂ ਨੂੰ ਇਹੀ ਸਮਝਾਇਆ ਕਿ ਧਰਮ ਦਾ ਰਾਹ ਹੀ ਜੀਵਨ ਨੂੰ ਅਮਰ ਕਰਦਾ ਹੈ। ਅਗਲੇ ਦਿਨ ਉਹਨਾਂ ਨੂੰ ਵਜ਼ੀਰ ਖਾਨ ਦੇ ਦਰਬਾਰ ਵਿੱਚ ਪੇਸ਼ ਕੀਤਾ ਗਿਆ। ਦਰਬਾਰ ਭਰਿਆ ਹੋਇਆ ਸੀ। ਕਾਜ਼ੀ, ਮੁੱਲਾ, ਅਧਿਕਾਰੀ ਅਤੇ ਹੋਰ ਬੇਅੰਤ ਲੋਕ ਦਰਬਾਰ ਵਿੱਚ ਹਾਜ਼ਰ ਸਨ। ਵਜ਼ੀਰ ਖਾਨ ਨੇ ਬੱਚਿਆਂ ਨੂੰ ਵੇਖ ਕੇ ਨਰਮ ਸੁਰ ਵਿੱਚ ਕਿਹਾ, "ਬੱਚਿਓ, ਇਸਲਾਮ ਕਬੂਲ ਕਰ ਲਵੋ। ਅਸੀਂ ਤੁਹਾਨੂੰ ਮਹਿਲਾਂ ਵਿੱਚ ਰੱਖਾਂਗੇ, ਖਜ਼ਾਨਿਆਂ ਨਾਲ ਨਵਾਜ਼ਾਂਗੇ, ਤੁਸੀਂ ਰਾਜੇ ਬਣੋਗੇ।" ਪਰ ਉਹ ਨਿੱਕੇ ਸੂਰਮੇ ਨਿਸ਼ਚੇ ਨਾਲ ਖੜ੍ਹੇ ਰਹੇ। ਬਾਬਾ ਜ਼ੋਰਾਵਰ ਸਿੰਘ ਜੀ ਦੀਆਂ ਅੱਖਾਂ ਚਮਕ ਰਹੀਆਂ ਸਨ। ਇਹ ਪ੍ਰਸੰਗ ਤਿੰਨ ਦਿਨ ਜਾਰੀ ਰਿਹਾ। ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਨੂੰ ਦਰਬਾਰ ਵਿੱਚ ਪੇਸ਼ ਕਰਕੇ ਕਈ ਪ੍ਰਕਾਰ ਦੇ ਲਾਲਚ ਦਿੱਤੇ ਜਾਂਦੇ, ਪਰ ਸਾਹਿਬਜ਼ਾਦੇ ਅਗੰਮੀ ਦ੍ਰਿੜਤਾ ਨਾਲ ਭਰਪੂਰ ਸਨ। "ਅਸੀਂ ਆਪਣੇ ਗੁਰੂ ਪਿਤਾ ਦਾ ਧਰਮ ਨਹੀਂ ਛੱਡ ਸਕਦੇ," ਵਜ਼ੀਰ ਖਾਨ ਨੇ ਧਮਕੀ ਦੇ ਕੇ ਕਿਹਾ, "ਜੇ ਤੁਸੀਂ ਨਾ ਮੰਨੇ।